ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਵਾਲੇ ਵਲੌਗ ਦੀ ਸਟਾਰਟਿੰਗ ਕਰਦੇ ਹਾਂ ਆਪਾਂ। ਟਾਈਮ ਹੈਗਾ ਸਵੇਰ ਦਾ ਤੇ ਅਸੀਂ ਚੱਲੇ ਜੀ ਸੰਧਾਰਾ ਦੇਣ ਤੇ ਨਾਲੇ ਰੱਖੜੀ ਬਣਾਉਣਾ, ਤੇ ਅੱਗੇ ਜਾ ਕੇ ਕਰਾਂਗੇ ਵਲੌਗ ਨੂੰ ਕੰਟੀਨਿਊ ਤੇ ਦਿਖਾਵਾਂਗੇ ਤੁਹਾਨੂੰ ਸਾਰੇ ਵਿਹਾਰ, ਤੇ ਵਲੌਗ ਨਾਲ ਬਣੇ ਰਹੋ ਜੀ। ਲਓ ਜੀ, ਆਪਾਂ ਪਹਿਲਾਂ ਤੇਲ ਪਵਾਉਣੇ ਆ ਗੱਡੀ 'ਚ ਤੇ ਫਿਰ ਸ਼ੇਰਪੁਰ ਜਾ ਕੇ ਤੇ ਉੱਥੋਂ ਕਰਦੇ ਆ ਸ਼ਾਪਿੰਗ ਤੇ ਲੈਨੇ ਆ ਕੁਝ ਸਮਾਨ। ਪੈਟਰੋਲ ਪੰਪ ਆ ਗਿਆ ਤੇ ਪਹਿਲਾਂ ਪਵਾਉਣਾ ਤੇਲ ਗੱਡੀ ਦੇ ਵਿੱਚ ਤੇ ਉਸ ਤੋਂ ਅੱਗੇ ਜਾ ਕੇ ਕਰਾਂਗੇ ਸ਼ਾਪਿੰਗ ਤੇ ਫਿਰ ਤੁਹਾਨੂੰ ਦਿਖਾਉਣੇ ਆ ਜੀ ਅੱਗੇ ਬਲੌਗ ਕਰਦੇ ਕੰਟੀਨਿਊ।
ਕਰ ਦੋ।
ਉਹ ਕਰ ਆ ਖੋਆ ਬਰਫੀ ਕਰਾ ਲਓ ਨਾ, ਉਹ
आप बोलोगे वो हम चेक।
ਕਿਹੜੀ ਹੈ?
ਵਾਲੀ ਜਿਹੜੀ ਤੁਸੀਂ ਆਹ ਕਰਵਾ ਲਓ।
ਆ ਮਿਲਕ ਕੇਕ ਕਿਵੇਂ ਤਾਜੀ ਇਹ ਚ?
ਹਾਂ ਹਾਂ,
ਬਿਲਕੁਲ ਚੈੱਕ ਕਰ ਲਓ।
ਮਿਲਕ ਕੇਕ ਵੀ ਠੀਕ ਹੈ ਨਾ?
ਦੋ ਡੱਬੇ ਕਰ ਦਿਓ 0।
ਚੈੱਕ ਕਰਾ ਦੇ ਥੋੜਾ।
ਲਓ ਜੀ, ਆਪਾਂ ਲੈ ਲਿਆ ਇੱਕ ਪੇਠਾ, ਇੱਕ ਮਿਲਕ ਕੇਕ, ਦੋ ਡੱਬੇ ਲੈ ਲਏ, ਇੱਕ ਲੱਡੂ।
सारा सामान तो आया, वो कमांडो खटने नहीं देता।
ਲਓ ਜੀ, ਆਹ ਸੂਟ ਨੇ ਜਿਹੜੇ ਆਪਾਂ ਲਏ ਨੇ, ਹਾਂ ਦੇਣੇ ਨੇ ਸੰਧਾਰੇ ਚ। ਆ ਵੀ ਦੇ ਦੇ, ਇੱਕ ਆਹ ਵਾਲਾ ਸੂਟ ਹੈ। ਇਹਨਾਂ ਨੂੰ ਹੁਣ ਪੈਕ ਕਰ ਲੈਨੇ ਆ। ਕੁਛ ਕੰਬਲ ਕੁੰਬਲ ਇਹਦੇ ਵਿੱਚ ਨੇ। ਲਓ ਜੀ, ਆਪਾਂ ਲੈ ਲਿਆ ਸਮਾਨ, ਫਰੂਟ ਦੀ ਪੇਟੀ ਲੈ ਲਈ ਤੇ ਡੱਬੇ ਲੈ ਲਏ ਤੇ ਕੱਪੜੇ ਲੈ ਲਏ ਤੇ ਬਾਕੀ ਤੁਹਾਨੂੰ ਦਿਖਾਉਣੇ ਆ ਜੀ ਅੱਗੇ ਜਾ ਕੇ।
ਉਹਨੂੰ ਵੀ ਬੁਲਾ ਲੈ ਸੀ ਛੋਟੇ ਕਾਕੇ ਨੂੰ।
ਜਸਨੀਤ ਆ ਜਾ ਵੀ, ਜਸਨੀਤ।
ਉਹ ਖਿਲਾਰੂ ਸਾਰਾ ਕੁਛ।
ਹਾਂ, ਉਹ ਵੀ ਚੱਲੀ।
ਆ ਜਾਓ।
ਹਾਂਜੀ। ਹਾਂਜੀ, ਕਿੱਦਾਂ?
11 ਵਜੇ। ਚੱਲ ਕਰ ਲਓ ਪੁੱਤ, ਆਰਾਮ ਕਰ ਲਓ ਫਿਰ, ਠੀਕ ਆ। ਚੰਗਾ ਪੁੱਤ, ਓਕੇ।
ਮੰਮੀ ਦੀਦੀ ਨਾਲ ਗੱਲ ਕਰਨ ਲੱਗੀ ਹੋਈ।
ਫੋਨ ਆਇਆ ਉਹਦਾ ਮੰਮੀ ਕੋਲ।
ਕੀ ਕਹਿੰਦੇ?
ਬੀਬੀ ਕਹਿੰਦੀ ਰੱਖੜੀ ਆ ਲੈਂਦੇ ਛੋਟੀ ਰਵੀ ਤੇ ਗੁਰਪ੍ਰੀਤ ਦੀ ਮੇਰੇ।
ਅੱਛਾ।
ਹਾਂ, ਮੈਂ ਕੋਈ ਨਾ, ਕੋਈ ਨਾ। ਕਹਿੰਦੀ ਨਾਲ ਚਾਦਰ ਪਾ ਦਿਓ ਚੁੱਲ੍ਹੇ ਤੇ, ਚਾਦਰ ਪਾ ਲਓ।
ਹਾਂ, ਚਾਦਰ ਕਹਿੰਦੀ।
ਕਹਿੰਦੀ ਆਂਟੀ ਜ਼ਰੂਰ ਪੈਸੇ ਭੇਜ ਦੂੰ। ਮੈਂ ਕੋਈ ਨਾ।
ਉਧਰ ਸੱਜੇ ਹੱਥ ਕਰ ਲੈਣੇ ਆਈ ਨਹੀਂ ਆ ਬਟਨ ਖੋਲੋ।
ਕੀ ਆ? ਆ ਜਾ ਰੱਖੜੀ ਬੰਨੀ।
ਕਹਿੰਦੀ ਮੈਂ ਤਾਂ ਕਹਿਣ ਲੱਗੀ ਸੀ ਵੀ ਸੱਗੂ ਨੂੰ ਵੀ ਕਪੋਲਾ ਜਾਂ ਗੱਦਾ ਲੈ ਕੇ ਆਵੋ। ਕਹਿੰਦੀ ਮੈਂ ਦੇਖੀ ਸੀ ਉਹਦੀ ਰੂਹੀ ਵੀ ਔਖੀ ਹੋਈ ਆ। ਕਹਿੰਦੀ ਹੁਣ ਕਰਾ ਕੇ ਆਏਗਾ ਵੀਰੇ ਨਾਲ।
Okay sir.
11 ਵਜੇ ਨਾ ਟਾਈਮ ਤਾਂ
ਹਾਂ।
ਜਸਨੀਤ ਦੇਖ ਹੁਣ ਕੀ ਕਰਦੇ ਨੇ।
ਕਰਾ ਕੇ
ਆ ਜਾ।
ਤੂੰ ਵੀ ਬਣਾ ਲੈ ਕਾਕੇ, ਆਜੋ।
ਕੱਲ ਨੂੰ ਅਸੀਂ ਚੱਲ ਜਾਣਾ ਹੁਸ਼ਿਆਰਪੁਰ।
ਆ ਜਾਓ ਤੁਸੀਂ।
ਲੈ
ਬਣੇ ਰਹੀ ਮੜਾ ਜਾ।
ਹੁਣ ਸੁਣਾਈ ਪੁੱਤ।
ਕੀ ਮੰਮੀ, ਦੇਖੀ ਦੇਖੀ ਦੇਖੀ।
ਆ ਜਾ ਬਸ ਪੁੱਤ ਬਸ।
ਵਿੱਚ ਪਾ ਲੈਂਦੀ ਆ ਉਂਗਲ ਉਹਦੇ।
ਉਹ ਨੇੜ ਨੀਵੇਂ ਹੋਣਗੇ ਇਹਦੇ ਹੱਥ ਜ਼ਿਆਦਾ।
ਹਾਂ ਉਹ ਉਹ ਦੇਖ ਭੂਆ।
ਹਾਂ।
ਕਿੱਥੇ ਭੂਆ? ਆ ਕੀ ਇਹ ਮੈਂ ਕਾ
ਆ ਲਓ ਭਾਈ।
ਇਹ ਵੀਰਾ, ਹਾਂ ਇਹ ਵੀਰਾ ਵੀਰਾ।
ਲਓ ਜੀ, ਗਲਾਸ ਆ ਆ ਲੈ ਭਾਈ।
ਲੈ ਤੂੰ ਵੀ ਫੋਟੋ ਕਰਾ ਲਾ, ਤੂੰ ਵੀ ਬਹਿ ਕੇ ਫੋਟੋ ਕਰਾ ਲਾ।
ਨਹੀਂ ਬਸ ਇੰਨਾ ਸਮਾਨ ਨਹੀਂ।
ਵੀਡੀਓ ਇਸ ਲੋਟ ਬਣਾਉਣੀ ਹੈਗੀ?
ਸਾਗਨ ਹੈ ਸਾਡਾ।
ਹੈ।
ਵੀਡੀਓ ਇਸ ਲੋਟ ਬਣਾਉਣੀ ਹੈ ਜਾਂ?
ਬਸ।
ਠੀਕ।
ਇਹਦੀ ਵੀ ਬਣਾ ਦੋ,
ਚੀਜੀ ਓਏ ਜਿਸਮੀ।
ਚੀਜੀ।
ਇਹਨੂੰ ਵੀ ਬਿਠਾ ਲਓ, ਇਹਦੀ ਵੀ ਬਣਵਾ। ਇੱਥੇ ਤਾਂ ਭੈਣੇ ਸੁੱਚ ਬੰਦ ਕਰੇ,
ਕਿਹੜੀ ਚੀਜ਼ ਖਾਣੀ? ਜਸਲੀਨ, ਕੀ ਖਾਣਾ?
ਇਹ ਤਾਂ ਖਰਾਬ ਹੀ ਆ।
ਸੋਚਦੀ ਹੈ
ਆਹ ਦੇਖੋ।
ਕੀ ਖਾਣਾ ਹੈ?
ਖਿਲਾਰਨੀ ਆ, ਖਾ ਲੂਗੀ ਇਹਦੇ ਵਾਲੇ।
ਟੀਵੀ ਚੱਲਿਆ ਨਹੀਂ?
ਟੀਵੀ ਚੱਲਿਆ ਨਹੀਂ ਤੇਰਾ?
ਉਹ ਤਾਂ ਬੰਦ ਕਰੀ ਸੁੱਚ, ਮੈਂ ਭੱਜ ਕੇ ਚੱਕ ਲਈ। ਹੋਰ
ਆਪ ਹੀ ਬੰਦ ਕਰ ਦੂੰਗੀ।
ਆਪ ਹੀ ਬੰਦ ਕਰਦੀ, ਆਪ ਹੀ ਲਾ ਲੈਂਦੀ ਆ ਫਿਰ।
ਆਪ ਹੀ ਬੰਦ ਕਰ ਦਿੰਦੇ।
ਸੁੱਚਾਂ ਬੰਦ ਕਰਨ ਦਾ ਤਾਂ ਬਹੁਤ ਇਹਨੂੰ ਬਹੁਤ ਜ਼ਿਆਦਾ ਰਹਿੰਦਾ ਹੈ।
ਚਲ ਇੰਨਾ ਤਾਂ ਵੀ ਆਪਣੇ ਉਂਗਲੀ ਅੰਗਲੀ ਨੀ ਕਿਤੇ ਪੈਂਦੀ, ਡਰ ਲੱਗਦਾ।
ਸੁੱਚਾਂ ਤਾਂ
ਹਾਂ।
ਹਾਂ, ਹੈਗੇ ਵੱਡੇ।
ਹੋਰ
ਨਹੀਂ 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 ਨਹੀਂ, ਸ਼ਗਨ ਹੈ।
ਬਸ ਉਹ ਭਾਜੀ ਨੇ ਦੀ।
ਲੈ ਲਾ ਭਾਈ, ਲੈ ਲਾ,
ਦੇ ਤਾਂ ਦਿੱਤੇ। ਨਹੀਂ ਨਹੀਂ ਨਹੀਂ।
ਬਸ
ਭਾਜੀ ਨੇ ਬਣਾਈ ਨੇ।
ਲੈ ਲਓ, ਲੈ ਲਓ, ਕੋਈ ਨਹੀਂ।
ਹੁਣ ਇੰਨਾ ਵੀ ਨਾ ਤੁਸੀਂ ਧੱਕਾ ਕਰੋ, ਬਹੁਤ ਦੇ ਤੇ।
ਨਹੀਂ ਨਹੀਂ ਨਹੀਂ,
ਆਪ।
ਆਪਾਂ ਨੇ ਭਾਜੀ ਪਤਾ ਕੀ ਹੈ, ਪੈਸਿਆਂ ਖਾਤਰ ਕਿਸੇ ਦੇ ਆਪਾਂ ਉਹ ਨਹੀਂ ਕਰ ਰਹੇ ਹੈਗੇ, ਬਸ
ਸਾਨੂੰ ਤਾਂ ਇਹ ਹੈ ਵੀ
ਹਾਂ,
ਇੱਕ ਮਾਣ ਆਦਰ ਨਾਲ ਆ ਰਿਹਾ ਨਾ ਬੰਦਾ ਵੀ ਬਹੁਤ ਠੀਕ ਆ।
ਕੁੜੀਆਂ ਨੂੰ ਦਿੱਤਾ ਹੋਇਆ ਸਾਨੂੰ ਉਹ ਹੁੰਦਾ ਹੈ, ਕੀ ਕਹਿੰਦੇ ਹੁੰਦੇ ਨੇ, ਪਰਮਾਤਮਾ ਉਨੀ ਹੋਰ ਮਦਦ ਕਰਦਾ ਹੈ।
ਦੁੱਗਣਾ ਤਿੱਗਣਾ ਮਿਲਿਆ। ਹਾਂ,
ਹਾਂਜੀ, ਉਹ ਤਾਂ ਹੈ।
ਸਹੀ ਹੈ।
ਪੀਤੀ ਮੈਨੂੰ ਫੜਾ ਦੇ।
ਉਹ ਫੜਾਈ।
ਪਰ ਪਤਾ ਕੀ ਆ, ਕਈ ਲੋਕ ਨਾ ਘਟੀਆ ਸੋਚਦੇ ਮਾਲਕ ਨੇ ਨਾ ਜਿਹੜੇ, ਉਹਨਾਂ ਨੂੰ ਲੱਗਣਾ ਹੈ ਕਿਤੇ ਵੀ ਪੈਸਿਆਂ ਕਰਕੇ ਸ਼ਾਇਦ ਇਦਾਂ ਕਰਦੇ ਪਏ ਹੈਗੇ।
ਹਾਂ।
ਦੇਖੋ, ਪਿਆਰ ਹੀ ਆ ਹਨਾ ਇਹ ਤਾਂ।
ਆ ਹੁਣ ਪਰਮਜੀਤ ਇਹੀ ਸਮਝਾਉਂਦੀ ਤੀ,
ਹੂੰ।
ਕਹਿੰਦੀ ਇਹ ਆਪਣਾ ਪਿਆਰ ਆ ਹਨਾ।
ਲੈ,
ਆ ਛੋਟੀ ਤੇਰੇ ਵਾਸਤੇ।
ਮੈਂ ਹਾਏ ਭੈਣੇ ਇੰਨਾ ਖੇਚਲਾ ਤਾਂ
ਉਹ ਲੈ।
ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ।
ਜਿੰਨੇ ਕੁ ਜੋਗੇ ਅਸੀਂ ਜਿੰਨੇ ਕੁ ਜੋਗੇ ਹੈਗੇ ਆ ਹਲੇ ਸਭ ਤਾਂ ਇਹੀ ਹੈ, ਫਿਰ ਜਿਵੇਂ ਪਰਮਾਤਮਾ।
ਉਹ ਤਾਂ ਇੰਨਾ ਨਹੀਂ, ਨਾ ਨਾ ਨਾ
ਨਹੀਂ ਨਹੀਂ ਨਹੀਂ, ਬਸ ਪਿਆਰ ਹੀ ਹੈ ਇੱਕ, ਕੋਈ ਜ਼ਿਆਦਾ ਨਹੀਂ ਹੈਗਾ।
ਪਹਿਲੀ ਵਾਰੀ ਹੈ, ਮੋੜਿਓ ਨਾ ਸਾਡਾ ਕੁਛ ਵੀ।
ਬਸ ਛੋਟੀ ਗੁੱਸੇ ਹੋ ਜਾਏਗੀ। ਪਿਆਰ ਹੀ ਹੈ ਇਹ ਤਾਂ ਇੱਕ, ਅਸੀਂ ਤਾਂ ਕੁਛ ਵੀ ਨਹੀਂ ਕਰ ਸਕਦੇ ਹੈਗੇ।
ਦੇਖ ਇੰਨਾ ਸਮਾਨ ਲੈ ਕੇ ਫੇਰ ਜ਼ਰੂਰਤ ਨਹੀਂ ਹੈਗੀ।
ਕੋਈ ਉਹ ਨਹੀਂ।
ਕੋਈ ਉਹ ਨਹੀਂ ਹੈ, ਸਹੀ ਗੱਲ ਹੈ।
ਐ ਤਾਂ ਮੈਂ ਮੇਰੇ ਭਾਈ ਨੂੰ ਵੀ ਇਹੀ ਕਹਿੰਦੀ ਹੁੰਦੀ ਆ ਵੀ ਮੇਰੇ ਤੋਂ
ਅਸੀਂ ਵੀ ਪਿਆਰ।
ਹਾਂਜੀ
ਖਾਲੀ ਘਰ ਹੀ ਆ ਜਾ ਕਰ, ਮੈਨੂੰ ਕਾਸੇ ਦੀ ਲੋੜ ਨਹੀਂ। ਅੱਜ ਕੀ ਸੰਧਾਰੇ ਨੂੰ ਕਿਦਾਂ ਦਾ ਕਹਿੰਦਾ, ਮੈਂ ਬਿਸਕੁਟ ਕਰਾ ਦੇ ਚੱਲ।
ਹਾਂਜੀ, ਬਹਿ ਜਾਓ ਤੁਸੀਂ।
ਨਹੀਂ ਨਹੀਂ, ਬੈਠ ਬੈਠ।
ਕੋਈ ਨਾ ਕੋਈ ਨਾ, ਉਹਨੂੰ ਵੀ ਕਿਹਾ, ਉਹ ਕਹਿੰਦਾ ਮੇਰੇ ਰੱਖੜੀ ਬੰਨ ਜੀ।
ਤੁਸੀਂ ਉੱਪਰ ਹੋ ਜਾਓ।
ਮੈਂ ਕਿਹਾ ਚੱਲ ਕੋਈ ਨਾ ਰੱਖੜੀ ਬੰਨ ਜੂਗਾ। ਚੋਰੀ ਜੋ ਮੁੰਡੇ ਨੂੰ ਵੀ ਕਹੀ ਆ ਬਿਸਕੁਟ ਕਰਾ ਕੇ ਦੇ, ਮੈਂ ਬਿਸਕੁਟ ਕਰਾ ਕੇ ਮੈਂ ਕਰਾਉਣੇ।
ਮੈਂ ਕਿਹਾ ਰੋਟੀ ਬਣਾ ਲਈ।
ਚੱਲ ਆ ਲੈ ਫੜ।
ਪਹਿਲਾਂ ਅਸੀਂ
ਲੋ ਜੀ, ਇੱਧਰ ਸਾਡਾ ਕਾ
35 40 ਜਾਂਦਾ।
ਸਬਜ਼ੀ ਤੇਰੀ ਦਹੀਂ ਮੇਰਾ।
ਭਾਜੀ ਹੁਣ ਲੱਗੇ ਸੀ ਹੁਣ ਰੋਟੀ ਖਾਣ।
ਸਬਜ਼ੀ
ਬੜੀ ਜ਼ਬਰਦਸਤੀ ਇਹਨਾਂ ਨੂੰ ਕਿਹਾ ਖਾਣਾ ਖਾਓ, ਕਹਿੰਦੇ ਨਹੀਂ ਖਾਣਾ, ਨਹੀਂ ਖਾਣਾ। ਆਪਾਂ ਸਵੇਰ ਦੀ ਲੱਗੇ ਤਿਆਰੀ ਕਰਨ ਕਿ ਤੁਸੀਂ ਆਉਣਾ।
ਸਾਨੂੰ ਦੁਬਾਰਾ ਰੋਟੀ ਘੰਟੇ ਦੇ ਵਿੱਚ ਵਿੱਚ ਖਾਣੀ ਪਏਗੀ ਜੀ।
ਕੋਈ ਗੱਲ ਨੀ। ਇੱਧਰ ਜਸਲੀਨ,
ਜਸਨੀਤ, ਬੁਰਕੀ ਲਏਗਾ ਪੁੱਤ?
ਇਹ ਦੇਖੋ ਕਿੰਨੇ ਮਜ਼ੇ ਨਾਲ ਫੋਨ ਚਲਾ ਰਹੀ ਆ।
ਬੁਰਕੀ ਨਹੀਂ ਨਾ, ਮਸਤ ਹੈ ਪੂਰੀ ਉਹਦੇ ਚ।
ਨਾ, ਮੋਬਾਈਲ 'ਚ ਧਿਆਨ ਹੈ ਇਹਦਾ ਪੂਰਾ। ਚਲੋ ਖਾਓ।
ਕਰਨੀ ਪੈ ਗਈ।
ਜਾ ਰਹੇ ਨੇ ਹੁਣ।
ਭਾਜੀ ਹੋਣੀ ਆਏ ਸੀਗੇ ਰੱਖੜੀ ਬੰਨਣ, ਹੁਣ ਚੱਲੇ ਨੇ।
ਇੱਧਰ ਬਾਣੀ ਵਲੌਗ ਸ਼ੂਟ ਕਰ ਰਹੀ ਹੈ।
ਚਲੋ ਲੈ
ਤੂੰ ਤਾਂ ਰਹਿ ਲਾ ਹੁਣ, ਆ ਜਾ ਰਹਿ ਲਾ।
ਆਉਣ ਲੱਗੀ ਸੀ ਇਹ।
ਹੁਣ ਨਹੀਂ ਰਹੇ।
ਚਲੋ ਚੰਗਾ ਮਾਤਾ, ਪਰ ਬੈਠ ਜਾਓ ਤੁਸੀਂ ਨਾ।
ਕਿੰਨਾ ਵਜੇ ਟਾਈਮ?
ਹਾਂ, ਮੈਂ ਕਹਿਣ ਲੱਗੀ ਸੀ ਚੱਲੀਏ।
ਹੁਣ ਆ ਜਾਓ ਐਂ ਨਾ।
ਆਪਾਂ ਤਾਂ ਘਰੇ ਹੀ, ਆਪਾਂ ਨਹੀਂ ਆਏ ਕਿਤੇ ਵੀ।
ਸਾਡੇ ਕੱਪੜੇ ਦੇਖੋ ਆ, ਦੋਨੇ ਤਾਰਾਂ ਭਰੀਆਂ ਪਈਆਂ ਨੇ, ਉੱਪਰ ਉੱਪਰ ਸਿੱਟੇ ਪਏ ਨੇ।
ਹਜੇ ਹਜੇ ਵੀ ਮਸ਼ੀਨ 'ਚ ਵੀ ਹੈਗੇ ਆ ਅੱਧੇ।
ਦੋ ਦੋ ਸੂਟ ਸਿੱਟੇ ਪਏ ਨੇ ਇੱਕ ਦੂਜੇ ਦੇ ਕੱਪੜਿਆਂ ਦੇ ਉੱਪਰ।
ਹੈਂ? ਬਸ।
ਉਧਰ ਆ ਹਜੇ ਮਸ਼ੀਨ ਚੱਲ ਰਹੀ ਸਾਡੀ, ਮਸ਼ੀਨ 'ਚ ਪਏ।
ਕਿੰਨੇ ਚ ਹੈਗਾ ਕਿ ਤੇਰਾ ਕਿੰਨੇ ਸਕਿੰਟ ਹੋ ਗਏ?
ਇਹਨੂੰ ਐਂ ਕਹਿੰਦੇ ਆ।
ਠੀਕ ਚੱਲ ਰਿਹਾ ਕੰਮ।
ਹਾਂਜੀ, ਠੀਕ ਹੈ ਜੀ।
ਚੱਲ ਅੱਗੇ ਚੱਲ।
ਮੈਂ ਪਰਮਾਤਮਾ ਕਿਰਪਾ ਕਰੂ, ਅਰਦਾਸ ਹੀ ਹੈ।
ਹਾਂ, ਚਲੋ ਜੀ।
ਬਾਏ ਤਾਂ ਕਰਦੇ ਹੁਣ, ਬਾਏ ਤਾਂ ਕਰਦੇ ਹੁਣ।
ਬਾਏ ਤਾਂ ਕਰਦੇ ਚੰਗਾ।
ਬਾਈ ਕਰ ਆ ਹੱਥ ਵਿਹਲਾ ਨਹੀਂ ਲੈ, ਹੁਣ ਕਰ ਦੇ, ਹੁਣ ਕਰ ਦੇ ਬਾਈ,
ਉਹਦਾ ਪੇਪਰ।
ਬਾਏ ਕਰੀ।
ਬਾਏ ਤਾਂ ਕਰਦੇ।
ਕਰਦੇ ਯਾਰ,
ਬਾਏ ਜੱਸ, ਬਾਏ।
ਕਰ ਦੇ।
ਹਜੇ ਤਾਂ ਮੂਡ ਨਹੀਂ ਹੈਗਾ।
ਹੁਣ ਬਿਸਕੁਟ ਤੇ ਖਾ ਲਾ। ਹੁਣ ਬਿਸਕੁਟ ਵਧੀਆ ਲੱਗਦਾ।
ਹੁਣ ਵਿਹਲੀ ਹੋਈ ਨਾ, ਪਹਿਲਾਂ ਵਿਚਾਰੀ ਮੋਬਾਈਲ 'ਚ ਬਿਜ਼ੀ ਸੀ।
ਭੂਆ ਜੀ ਨੂੰ ਕਹਿ ਕੇ, ਭੂਆ ਜੀ ਕੋਲੇ ਜਾ।
ਆ ਜਾ ਰਹਿ ਲਾ।
ਕਿਵੇਂ ਕਹਿ ਭੂਆ ਜੀ ਕਹਿ, ਕਿਵੇਂ ਕਹਿਣਾ ਹੁੰਦਾ? ਹੂੰ ਚੱਲੀਏ, ਚੰਗਾ ਜੀ।
ਕਿ ਵਾਪਸ ਜਸਨੀਤ ਸੌਂ ਗਿਆ ਤੇ ਅੱਜ ਹੁਣ ਦੁਪਹਿਰੇ ਦੀ ਰੋਟੀ ਰੋਟੀ ਬਣਾਉਣੀ ਨਹੀਂ, ਧੱਕੇ ਨਾਲ ਹੀ ਰੋਟੀ ਖਵਾਤੀ। ਤੇ ਅਸੀਂ ਤਾਂ ਆਪਾਂ ਨੂੰ ਭੁੱਖ ਹੈ ਨਹੀਂ ਸੀ, ਖਾ ਕੇ ਗਏ ਸੀ। ਆ ਦੇਖੋ ਜੀ, ਪਹੁੰਚ ਗਏ, ਸਿਖਰ ਦੁਪਹਿਰਾ ਹੋਇਆ। ਚਲੋ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੇਖੋ ਕਿੰਨੀ ਸੋਹਣੀ ਸੋਹਣੀ ਧੁੱਪਾਂ, ਬੱਦਲ ਹੋਏ ਪਏ ਨੇ, ਬੱਦਲਵਾਈ ਜੀ ਹੋਈ ਪਈ ਆ।
ਰੇਲਵੇ ਲਾਈਨ ਕਿੰਨੀ ਸੋਹਣੀ ਲੱਗਦੀ ਹੈ, ਗੱਲ ਤੇ ਇਹ ਹੈ ਨਾ।
ਚਲ ਹਾਂਜੀ ਹਾਂ।